ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਜਿਹੜੇ ਬੰਦੇ ਕਹਿੰਦੇ ਸੀ ਨਾ ਕਿ ਸਰੋਵਰ ਦੇ ਵਿੱਚ ਤੇ ਦੁੱਖ ਭੰਜਣੀ ਬੇਰੀ ਵਿੱਚ ਸ਼ਕਤੀ ਹੈ, ਇੱਕ ਪੁਆਇੰਟ ਤੇ ਉਹ ਬੰਦੇ ਸੱਚੇ ਨੇ। ਹਾਲਾਂਕਿ ਮੈਂ ਨਹੀਂ ਸਹਿਮਤ ਹੋਣਾ, ਪਰ ਉਹਨਾਂ ਦੀ ਕਿਤੇ ਨਾ ਕਿਤੇ ਸੱਚਾਈ ਹੈਗੀ ਆ, ਉਹ ਮੈਂ ਤੁਹਾਨੂੰ ਦੱਸਣ ਲੱਗਾ, ਧਿਆਨ ਦੇ ਨਾਲ ਸੁਣਿਓ। ਸੁੱਚਾ ਸਿੰਘ ਲੰਗਾਹ ਨੂੰ ਪੰਥ ਵਿੱਚੋਂ ਛੇਕ ਦਿੱਤਾ ਸੀ, ਕਹਿੰਦੇ ਉਹਨੇ ਬੱਜਰ ਕੁਰਹਿਤ ਕੀਤੀ ਹੈ। ਮੈਂ ਉਹ ਗੱਲ ਨਹੀਂ ਕਰਨੀ, ਵੀਡੀਓ ਵਾਇਰਲ ਹੋਈ ਸੀ, ਬਸ ਇੰਨਾ ਹੀ ਤੁਸੀਂ ਸਮਝ ਲਿਓ। ਤੇ ਉਹਨੂੰ ਹੁਣ ਦੁੱਖ ਭੰਜਨੀ ਬੇਰੀ ਦੇ ਕੋਲ ਜਾ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਕੇ ਸੁੱਚਾ ਕਰਤਾ। ਨਾਂ ਤਾਂ ਪਹਿਲਾਂ ਹੀ ਸੁੱਚਾ ਸੀ ਉਹਦਾ, ਪਰ ਕਿਤੇ ਨਾ ਕਿਤੇ ਜੂਠਾ ਹੋ ਗਿਆ ਸੀ ਜਿਹੜੀ ਬੱਜਰ ਕੁਰਹਿਤ ਕੀਤੀ ਸੀ। ਤੇ ਸਾਡੀ ਕੌਮ ਦੇ ਜਥੇਦਾਰਾਂ ਨੇ, ਖਾਸ ਕਰਕੇ ਬਾਪੂ ਬਲਵਿੰਦਰ ਸਿੰਘ ਭੂੰਦੜ, ਬਜ਼ੁਰਗ ਨੇ, ਬੜੇ ਸਿਆਣੇ ਨੇ, ਠਰਮੇ ਨਾਲ ਗੱਲ ਕਰਦੇ ਨੇ, ਉੱਚਾ ਬੋਲਦੇ ਨਹੀਂ, ਮਿੱਠਾ ਬੋਲਦੇ ਨੇ, ਸਿਹਤ ਵੀ ਬਹੁਤ ਵਧੀਆ ਹੈ, ਖਾਣ ਪੀਣ ਵੀ ਬਹੁਤ ਵਧੀਆ ਢੰਗ ਨਾਲ ਖਾਂਦੇ ਨੇ, ਤੰਦਰੁਸਤ ਨੇ। ਤੇ ਉਹਨਾਂ ਦਾ ਦਿਮਾਗ ਕੰਮ ਕਰ ਗਿਆ ਵੀ ਉਦਾਂ ਤਾਂ ਇਹ ਸਰੋਵਰਾਂ ਦੇ ਵਿੱਚ ਸ਼ਕਤੀ ਹੈ ਨਹੀਂ, ਤੇ ਹੁਣ ਇਹ ਸ਼ਕਤੀ ਆਪਾਂ ਵਰਤ ਸਕਦੇ ਹਾਂ। ਸੁੱਚਾ ਸਿੰਘ ਲੰਗਾਹ ਜਿਹਨੂੰ ਪੰਥ ਵਿੱਚੋਂ ਛੇਕਿਆ ਸੀ, ਜੂਠਾ ਹੋ ਗਿਆ ਸੀ, ਔਰਤ ਦੀ ਉਹ ਕਹਾਣੀ ਬਾਰੇ ਤੁਹਾਨੂੰ ਪਤਾ ਹੀ ਹੈ, ਬਹੁਤਾ ਨਾ ਛੇੜੀਏ ਗੱਲਾਂ, ਆਪਾਂ ਪਰਿਵਾਰਾਂ ਵਾਲੇ। ਪਰ ਉਹ ਦੁੱਖ ਭੰਜਣੀ ਬੇਰੀ ਥੱਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਕੇ ਸੁੱਚਾ ਕਰਤਾ। ਸਮਝਦੇ ਉਸ ਗੱਲ ਨੂੰ? ਜਿਹੜੇ ਮੈਨੂੰ ਗਾਲਾਂ ਕੱਢਦੇ ਸੀ ਨਾ ਕਿ ਤੁਸੀਂ ਸਰੋਵਰਾਂ ਨੂੰ ਭੰਡਦੇ ਹੋ, ਤੁਸੀਂ ਸਰੋਵਰਾਂ ਦੀ ਨਿੰਦਿਆ ਕਰਦੇ ਹੋ, ਅੱਜ ਤਾਂ ਮੈਂ ਤੁਹਾਡੇ ਹੱਕ ਦੀ ਗੱਲ ਕਰਤੀ। ਸੁੱਚਾ ਸਿੰਘ ਤੁਸੀਂ ਪਵਿੱਤਰ ਕਰਤਾ ਇਸ਼ਨਾਨ ਕਰਾ ਕੇ, ਤੁਹਾਡੇ ਮਨ ਦੀ ਮਨਸ਼ਾ ਪੂਰੀ ਹੋ ਗਈ। ਤੇ ਹੁਣ ਉਹ ਸੁੱਚਾ ਹੋ ਕੇ ਪਵਿੱਤਰ ਹੋ ਕੇ ਕਿੰਨਾ ਕੁ ਗੰਦ ਪਾਊਗਾ, ਇਹ ਅੰਦਾਜ਼ਾ ਤੁਸੀਂ ਲਾ ਲਿਓ। ਮੈਂ ਬਹੁਤਾ ਨਾ ਕਵਾਂ ਤਾਂ ਚੰਗਾ। ਹੁਣ ਉੱਥੇ ਉਹਦੀ ਠਹਿਰ ਵੀ ਹੋਣੀ ਹੈ। ਜਿਹੜੇ ਸ਼੍ਰੋਮਣੀ ਕਮੇਟੀ ਦੀ ਹਦੂਦ ਵਿੱਚ, ਦਰਬਾਰ ਸਾਹਿਬ ਦੀ ਹਦੂਦ ਵਿੱਚ ਕਮਰੇ ਨੇ, ਵੀ ਆਈ ਪੀ ਰਿਹਾਇਸ਼ ਬਣੀ ਹੈ, ਏਸੀ ਲੱਗੇ ਨੇ, ਗੀਜ਼ਰ ਲੱਗੇ ਨੇ, ਵਧੀਆ ਖਾਣਾ ਮਿਲਦਾ, ਫਿਰ ਉੱਥੇ ਜਾ ਕੇ ਹੁਣ ਰਿਹਾ ਵੀ ਕਰੂਗਾ। ਕਲੀਨ ਚਿੱਟ ਦੇ ਦਿੱਤੀ ਅਗਲਿਆਂ ਨੇ ਵੀ ਸੁੱਚਾ ਸਿੰਘ ਲੰਗਾਹ ਜਿਹੜਾ ਹੈ ਉਹ ਪੰਥ ਦਰਦੀ ਹੈ, ਇਹ ਮਾੜੀਆਂ ਮੋਟੀਆਂ ਗਲਤੀਆਂ ਤਾਂ ਹੋ ਜਾਂਦੀਆਂ ਨੇ, ਇਹਨੂੰ ਚਿਤਾਰਿਆ ਨਾ ਕਰੋ।
ਇਹ ਮੈਂ ਨਹੀਂ ਕਹਿ ਰਿਹਾ, ਇਹ ਤੇ ਸ਼੍ਰੋਮਣੀ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਲਵਿੰਦਰ ਭੂੰਦੜ ਨੇ ਸੁੱਚਾ ਸਿੰਘ ਲੰਗਾਹ ਨੂੰ ਸ਼ਾਮਲ ਕੀਤਾ ਸ਼੍ਰੋਮਣੀ ਅਕਾਲੀ ਦਲ ਵਿੱਚ। ਇਸੇ ਕਰਕੇ ਕੀਤਾ ਕਿ ਸਰੋਵਰਾਂ ਦਾ ਪਾਣੀ ਜਿਹੜਾ ਉਹ ਇਹਨਾਂ ਗੁਨਾਹਗਾਰਾਂ ਨੂੰ ਪਵਿੱਤਰ ਕਰਨ ਵਾਸਤੇ ਹੈ। ਇੱਥੇ ਤੁਸੀਂ ਸੱਚੇ ਹੋ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਂਦਾ, ਪਰ ਜਿਹੜੀ ਮੇਰੀ ਗੱਲ ਹੈ ਮੈਂ ਉੱਥੇ ਅੜਿਆ ਰਹਿਣਾ, ਉੱਥੋਂ ਨਹੀਂ ਮੈਨੂੰ ਕੋਈ ਪਾਸੇ ਕਰ ਸਕਦਾ। ਹਾਂ, ਸਰੋਵਰਾਂ ਦਾ ਪਾਣੀ, ਦੁੱਖ ਭੰਜਣੀ ਬੇਰੀ ਦੀ ਸ਼ਕਤੀ ਇਹਨਾਂ ਲੋਕਾਂ ਲਈ ਜ਼ਰੂਰ ਹੈਗੀ ਹੈ, ਇਹਨਾਂ ਲੋਕਾਂ ਨੂੰ ਪਵਿੱਤਰ ਕਰ ਦਿੰਦੀ ਹੈ, ਸੁੱਚਾ ਸਿੰਘ ਲੰਗਾਹ ਵਰਗਿਆਂ ਨੂੰ ਸੁੱਚਾ ਬਣਾ ਦਿੰਦੀ ਹੈ। ਇਹ ਸ਼ਕਤੀ ਉੱਥੇ ਹੈਗੀ ਹੈ। ਇਹ ਤਾਂ ਹੁਣ ਤੁਸੀਂ ਅੰਦਾਜ਼ਾ ਲਾ ਕੇ ਦੱਸਣਾ ਹੈ ਵੀ ਸੱਚ ਕੀ ਹੈ, ਝੂਠ ਕੀ ਹੈ। ਬੜਾ ਲੰਬਾ ਸਮਾਂ ਤਰਲੇ ਕਰਦਾ ਰਿਹਾ, ਜੋੜੇ ਝਾੜੇ, ਭਾਂਡੇ ਮਾਂਜੇ, ਦੇਗਾਂ ਕਰਵਾਈਆਂ, ਪਾਠ ਕਰਵਾਏ, ਮਿੰਨਤਾਂ ਕੀਤੀਆਂ, ਤਰਲੇ ਕੀਤੇ, ਪਰ ਆਖਰ ਹੁਣ ਗੱਲ ਬਣੀ ਹੈ। ਤੇ ਹੁਣ ਜਿਨ੍ਹਾਂ ਨੇ ਸ਼ਾਮਲ ਕਰਵਾਇਆ ਨਾ, ਉਹ ਸਭ ਤੋਂ ਵੱਡੇ ਨੇ ਉਮਰ ਦੇ ਵਿੱਚ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਜੇ ਮੈਂ ਕਹਾਂ ਤਾਂ ਇਹ ਸੱਚ ਹੀ ਹੈ, ਸਭ ਤੋਂ ਵੱਡੀ ਉਮਰ ਦੇ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ। ਜਿਵੇਂ ਇੱਕ ਬੱਚਾ ਛੋਟੀ ਜਿਹੀ ਗਲਤੀ ਕਰ ਦਿੰਦਾ ਹੁੰਦਾ ਨਾ, ਤੇ ਉਹਨੂੰ ਕਹਿ ਦਿੱਤਾ ਜਾਂਦਾ ਝਿੜਕ ਕੇ, ਕੋਈ ਗੱਲ ਨਹੀਂ, ਗਲਤੀਆਂ ਜਵਾਕ ਕਰਦੇ ਹੁੰਦੇ ਆ। ਸੁੱਚਾ ਸਿੰਘ ਜਵਾਕ ਹੀ ਹੈ, ਕੋਈ ਬਹੁਤਾ ਵੱਡਾ ਤਾਂ ਹੈ ਨਹੀਂ। ਤੇ ਪਰ ਇੱਕ ਗੱਲ ਚੇਤੇ ਰੱਖ ਲਓ ਕਿ ਇਹ ਸਰੋਵਰ, ਇਹ ਬੇਰੀਆਂ ਜਿਹੜੀਆਂ ਇਹ ਕਰਾਮਾਤਾਂ ਨੇ, ਇਹ ਉਹਨਾਂ ਲੋਕਾਂ ਲਈ ਨੇ ਜਿਹੜੇ ਬੰਦੇ ਸਿਰਾ ਨੇ, ਜਿਨ੍ਹਾਂ ਨੂੰ ਕੋਈ ਸ਼ੰਗ ਸ਼ਰਮ ਹੈ ਨਹੀਂ, ਇਹ ਉਹਨਾਂ ਲਈ ਨੇ। ਉਹਨਾਂ ਨੂੰ ਹੀ ਇਹ ਸੁੱਚਾ ਬਣਾਉਂਦੇ ਨੇ, ਉਹਨਾਂ ਨੂੰ ਹੀ ਇਹ ਪਵਿੱਤਰ ਬਣਾਉਂਦੇ ਨੇ, ਤੇ ਹੋਰ ਕੋਈ ਸ਼ਕਤੀ ਨਹੀਂ। ਤੇ ਮੈਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬੇਨਤੀ ਕਰਨੀ ਹੈ, ਇਹ ਗੱਲ ਚੇਤੇ ਰੱਖਿਓ, ਮੇਰੀ ਕਹੀ ਗੱਲ ਬਹੁਤਿਆਂ ਨੂੰ ਰੜਕੂਗੀ, ਬਹੁਤਿਆਂ ਨੇ ਬੋਰ ਹੋਣਾ, ਬਹੁਤਿਆਂ ਨੇ ਹਾਸੀ ਮਜ਼ਾਕ ਪਤਾ ਨਹੀਂ ਕਮੈਂਟਾਂ ਵਿੱਚ ਕੀ ਲਿਖਣਾ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਵਿੱਚ ਬਣਨੀ ਹੈ ਨਾ, ਇਹ ਗੱਲ ਮੈਂ ਅੱਜ ਕਹਿ ਦਿੰਨਾ, ਮੈਥੋਂ ਰਿਹਾ ਨਹੀਂ ਜਾਂਦਾ, ਉਸ ਵਕਤ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਊਂਗਾ।
ਉਸ ਵਕਤ ਮੇਰਾ ਸ਼੍ਰੋਮਣੀ ਅਕਾਲੀ ਦਲ ਵਿੱਚ ਹੋਣਾ ਜ਼ਰੂਰੀ ਹੈ ਜਦੋਂ ਸਰਕਾਰ ਬਣਨੀ ਹੈ। ਇਹ ਗੱਲ ਚੇਤੇ ਰੱਖਿਓ, ਇਹ ਕੋਈ ਭਵਿੱਖਬਾਣੀ ਨਹੀਂ। ਲੋਕਾਂ ਨੂੰ ਪਤਾ ਹੈ ਕਿ ਸੱਚ ਕੀ ਹੈ, ਝੂਠ ਕੀ ਹੈ। ਤੁਸੀਂ ਜਿੰਨਾ ਮਰਜ਼ੀ ਟੱਪੀ ਚੱਲੋ, ਜਿੰਨਾ ਮਰਜ਼ੀ ਗੰਦ ਪਾਈ ਚੱਲੋ ਸ਼੍ਰੋਮਣੀ ਅਕਾਲੀ ਦਲ ਵਿੱਚ, ਇਹ ਗੱਲ ਚੇਤੇ ਰੱਖਿਓ, ਬੜੀ ਕੌੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।